ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ Davinder jit Singh Hamburg German ਤੋਂ ਹਮੇਸ਼ਾ ਦੀ ਤਰ੍ਹਾਂ ਤੁਹਾਡੇ ਨਾਲ ਬਚਿੱਤਰ ਨਾਟਕ ਯਾਨੀ ਸ਼੍ਰੀ ਦਸਮ ਗ੍ਰੰਥ ਦੇ ਨੌਵੇਂ ਭਾਗ, ਨੌਵੇਂ ਚਰਿੱਤਰ ਦਾ ਅੱਜ ਤੁਹਾਡੇ ਨਾਲ ਆਪਾਂ ਗੱਲਬਾਤ ਥੋੜ੍ਹੀ ਕਰਨੀ ਹੈ ਜੀ। ਇਹ ਚਰਿੱਤਰ ਮੈਨੂੰ ਸਮਝ ਨਹੀਂ ਆਇਆ ਜੀ ਕਿਸ ਤਰੀਕੇ ਨਾਲ, ਤੁਸੀਂ ਸਮਝ ਲਿਓ, ਮੈਂ ਨਾਲ ਇਹਦੇ ਸਕਰੀਨਸ਼ਾਟ ਪਾ ਦਾਂਗਾ ਜੀ। ਚਰਿੱਤਰ ਨੰਬਰ ਨੌਂ ਹੈ ਜੀ। ਗੁਰੂ ਗੋਬਿੰਦ ਸਿੰਘ ਜੀ ਇਹਨੂੰ ਲਿਖ ਰਹੇ ਨੇ ਜੀ। ਇਹ ਗੱਲ ਤੁਸੀਂ ਆਪਣੇ ਧਿਆਨ 'ਚ ਰੱਖਿਓ ਕਿ ਐਡਾ ਉੱਚੀ ਸ਼ਖਸੀਅਤ, ਇੰਨੇ ਮਹਾਨ ਗੁਰੂ ਤੇ ਇਹ ਚੀਜ਼ਾਂ ਲਿਖਣਗੇ ਜੀ। ਇਹ ਤੁਸੀਂ ਸੁਣ ਲਿਓ ਤੇ ਫੈਸਲਾ ਆਪਣਾ ਆਪ ਕਰਿਓ ਜੀ। ਚਰਿੱਤਰ ਨੌਵਾਂ ਜੀ, ਕਥਾ ਜੱਗ ਜੋਤਮਤੀ, ਦੋਹਰੇ ਤੋਂ ਸ਼ੁਰੂ ਹੁੰਦੀ ਹੈ ਜੀ। ਲਾਹੌਰ ਸ਼ਹਿਰ ਵਿੱਚ ਇੱਕ ਸ਼ਾਹੂਕਾਰ ਦੀ ਇਸਤਰੀ ਰਹਿੰਦੀ ਸੀ, ਜਿਸ ਦੀਆਂ ਅੱਖਾਂ ਨੂੰ ਵੇਖ ਕੇ ਕੌਲ ਫੁੱਲ ਵੀ ਸ਼ਰਮਿੰਦੇ ਹੁੰਦੇ ਸਨ। ਅੱਗੇ ਅੱਗੇ ਜੀ ਚੌਪਈ। ਉਸ ਦਾ ਨਾਂ ਜੋਤਮਤੀ ਸੀ ਅਤੇ ਸੰਸਾਰ ਵਿੱਚ ਉਸ ਵਰਗੀ ਹੋਰ ਕੋਈ ਇਸਤਰੀ ਨਹੀਂ ਸੀ। ਉਹ ਇਸਤਰੀ ਇੰਨੀ ਅਧਿਕ ਤੇਜਸਵੀ ਸੀ ਕਿ ਉਸ ਨੂੰ ਵੇਖ ਕੇ ਬਿਜਲੀ ਵੀ ਸ਼ਰਮਿੰਦਾ ਹੁੰਦੀ ਸੀ। ਦੋਹਰਾ। ਇੱਕ ਰਾਜਾ ਉਸ ਇਸਤਰੀ ਦੇ ਸੁੰਦਰ ਅੰਗਾਂ ਨੂੰ ਵੇਖ ਕੇ ਮਸਤ ਹੋ ਗਿਆ ਅਤੇ ਮਨ ਕਰਕੇ ਉਸ ਦੇ ਉਸ ਨੇ ਉਸ ਦੇ ਸਾਹਮਣੇ ਭੋਗ ਵਿਲਾਸ ਦੀ ਗੱਲ ਰੱਖੀ। ਉਹ ਵੀ ਰਾਜੇ ਤੇ ਮੋਹਿਤ ਹੋ ਗਈ ਅਤੇ ਚਿੱਤਰਕਲਾ ਨਾਂ ਦੀ ਦਾਸੀ ਰਾਹੀਂ ਹਰ ਰੋਜ਼ ਉਸ ਨੂੰ ਆਪਣੇ ਘਰ ਬੁਲਾ ਲੈਂਦੀ ਸੀ। ਉਸ ਰਾਜੇ ਦੇ ਸੁੰਦਰ ਰੂਪ ਨੂੰ ਵੇਖ ਕੇ ਚਿੱਤਰਕਲਾ ਧਰਤੀ ਤੇ ਬੇਹੋਸ਼ ਹੋ ਕੇ ਡਿੱਗ ਪਈ। ਸ਼ਿਵਜੀ ਦਾ ਬੈਰੀ ਕਾਮਦੇਵ ਉਸ ਦਾਸੀ ਨੂੰ ਤੀਰ ਮਾਰ ਕੇ ਗਿਆ ਸੀ। ਚੌਪਈ। ਫਿਰ ਉੱਠਦਿਆਂ ਉਸਨੇ ਰਾਜੇ ਨੂੰ ਆਖਿਆ, ਹੇ ਰਾਜਨ, ਅੱਜ ਤੁਸੀਂ ਮੇਰੇ ਨਾਲ ਭੋਗ ਕਰੋ। ਤੁਹਾਨੂੰ ਵੇਖ ਕੇ ਮੈਂ ਕਾਮਵਸ ਹੋ ਗਈ ਹਾਂ ਅਤੇ ਮੈਨੂੰ ਆਪਣੀ ਸਾਰੀ ਸੁੱਧ ਬੁੱਧ ਭੁੱਲ ਗਈ ਹੈ। ਦੋਹਰਾ। ਰਾਜੇ ਨੇ ਇਹ ਸੁਣ ਕੇ ਉਸ ਦੇ ਨਾਲ ਭੋਗ ਵਿਲਾਸ ਨਹੀਂ ਕੀਤਾ। ਇਸ ਲਈ ਦਾਸੀ ਗੁੱਸਾ ਖਾ ਕੇ ਰਾਜੇ ਨੂੰ ਨਾਲ ਲੈ ਗਈ ਅਤੇ ਉੱਧਰੋਂ ਜਾ ਕੇ ਉਸ ਇਸਤਰੀ ਦੇ ਸ਼ਾਹੂਕਾਰ ਪਤੀ ਨੂੰ ਇਸ ਦਾਸੀ ਨੇ ਸਾਰੀ ਗੱਲ ਦੱਸੀ ਦੱਸ ਦਿੱਤੀ ਤੇ ਘਰ ਤੇਰੇ ਘਰ ਇੱਕ ਆਦਮੀ ਆਉਂਦਾ ਹੈ। ਅੱਗੇ ਆ ਗਿਆ ਅੜਿੱਲ।
ਗੱਲ ਸੁਣਦਿਆਂ ਹੀ ਉਹ ਸ਼ਾਹੂਕਾਰ ਪਤੀ ਛੇਤੀ ਘਰ ਆਇਆ। ਉਹ ਇਸਤਰੀ ਦੇ ਭੇਦ ਨੂੰ ਵੇਖ ਕੇ ਬਹੁਤ ਹੀ ਦੁਖੀ ਹੋਇਆ। ਉਸ ਇਸਤਰੀ ਨੇ ਸੋਚਿਆ, ਮੈਨੂੰ ਇਸ ਤਰ੍ਹਾਂ ਵੇਖ ਕੇ ਮੇਰਾ ਪਤੀ ਰਾਜੇ ਨੂੰ ਮਾਰ ਦੇਵੇਗਾ, ਪਿੱਛੋਂ ਮੈਨੂੰ ਵੀ ਮਾਰ ਦੇਵੇਗਾ। ਦੋਹਰਾ। ਇਸਤਰੀ ਨੇ ਸੋਚਿਆ ਕਿ ਹੁਣ ਰਾਜੇ ਨੂੰ ਬਚਾਉਣ ਦਾ ਛੇਤੀ ਉਪਾਅ ਕਰਨਾ ਚਾਹੀਦਾ ਹੈ। ਆਪਣੀ ਪਤੀ ਨੂੰ ਚੰਗਾ ਭੋਜਨ ਖਵਾ ਖਵਾ ਕੇ ਵਾਪਸ ਭੇਜ ਦੇਣਾ ਚਾਹੀਦਾ ਹੈ। ਰਾਜੇ ਨੂੰ ਇੱਕ ਸਾਫ ਵਿੱਚ ਲਪੇਟ ਕੇ ਉਸਨੇ ਕੰਧ ਨਾਲ ਲਾ ਦਿੱਤਾ ਅਤੇ ਸੁੰਦਰ ਭੋਜਨ ਮੰਗਵਾ ਕੇ ਆਪਣੇ ਸ਼ਾਹੂਕਾਰ ਪਤੀ ਦੇ ਅੱਗੇ ਹੋ ਕੇ ਮਿਲੀ। ਅੜਿੱਲ। ਉਸਨੇ ਆਪਣੇ ਪਤੀ ਨੂੰ ਸੁੰਦਰ ਭੋਜਨ ਖਵਾਇਆ ਅਤੇ ਉਸ ਨੂੰ ਆਖਿਆ ਕਿ ਇੱਕ ਮੁੱਠੀ ਭਰ ਮੇਵੇ ਇਸ ਸਾਫ ਵਿੱਚ ਸੁੱਟੋ, ਜਿਹਦੇ ਵਿੱਚ ਉਹਨਾਂ ਨੇ ਰਾਜਾ ਲਪੇਟਿਆ ਸੀ। ਜੇ ਇਹ ਸਾ ਜੇ ਇਸ ਸਾਫ ਦੇ ਅੰਦਰ ਚਲੇ ਜਾਣਗੇ ਤਾਂ ਤੁਸੀਂ ਜਿੱਤੇ ਹੋਏ ਮੰਨੇ ਜਾਓਗੇ, ਨਹੀਂ ਤਾਂ ਤੁਹਾਡੀ ਹਾਰ ਹੋਵੇਗੀ। ਦੋਹਰਾ। ਉਸ ਇਸਤਰੀ ਤੋਂ ਮੇਵੇ ਲੈ ਕੇ ਸ਼ਾਹੂਕਾਰ ਨੇ ਉਸ ਸਾਫ ਵਿੱਚ ਸੁੱਟੇ ਤਾਂ ਉਸ ਇਸਤਰੀ ਨੇ ਆਖਿਆ, ਹੇ ਰਾਜਾ, ਤੁਸੀਂ ਚੰਗੀ ਤਰ੍ਹਾਂ ਖਾਓ। ਓਰੀਜਨਲ ਬਚਿੱਤਰ ਨਾਟਕ ਗ੍ਰੰਥ ਦਾ ਇਹ ਪੰਨਾ ਨੰਬਰ ਹੈ ਜੀ ਅੱਠ ਸੌ ਬਾਈ। ਸ਼ਾਹੂਕਾਰ ਇਹ ਗੱਲ ਸੁਣ ਕੇ ਭੜਕ ਉੱਠਿਆ ਅਤੇ ਗੁੱਸੇ ਨਾਲ ਉਸ ਇਸਤਰੀ ਨੂੰ ਆਖਿਆ ਕਿ ਤੂੰ ਮੈਨੂੰ ਰਾਜਾ ਕਿਉਂ ਆਖਿਆ ਏ? ਇਸ ਗੱਲ ਦਾ ਭੇਦ ਮੈਨੂੰ ਦੱਸ। ਤਾਂ ਇਸਤਰੀ ਬੋਲੀ, ਮੈਂ ਤੇਰੇ ਨਾਲ ਪ੍ਰੇਮ ਕਰਦੀ ਹੋਈ ਤੁਹਾਡੇ ਘਰ ਵਿੱਚ ਰਹਿੰਦੀ ਹਾਂ, ਇਸ ਲਈ ਮੈਂ ਤੁਹਾਨੂੰ ਰਾਜਾ ਆਖਿਆ ਹੈ, ਤੁਸੀਂ ਹੀ ਮੇਰੇ ਰਾਜਾ ਹੋ। ਉਹ ਮੂਰਖ ਬਿਨਾਂ ਭੇਦ ਨੂੰ ਸਮਝਿਆਂ ਪ੍ਰਸੰਨ ਹੋ ਗਿਆ ਅਤੇ ਮਨ ਵਿੱਚ ਬਹੁਤ ਪ੍ਰੇਮ ਪੂਰਤ ਹੁੰਦਿਆਂ ਛੇਤੀ ਨਾਲ ਉੱਠ ਕੇ ਆਪਣੀ ਹੱਟੀ ਤੇ ਚਲਾ ਗਿਆ। ਵਪਾਰੀ ਦੇ ਜਾਂਦਿਆਂ ਹੀ ਉਸ ਇਸਤਰੀ ਨੇ ਰਾਜੇ ਨੂੰ ਕੱਢ ਦਿੱਤਾ ਅਤੇ ਰਾਜੇ ਦੀ ਸਾਰੀ ਕਹਾਣੀ ਸਮਝ ਕੇ ਬੜੇ ਗੁੱਸੇ ਨਾਲ ਉਸ ਦਾਸੀ ਨੂੰ ਕੁੱਟਿਆ ਮਾਰਿਆ। ਇਹਦੇ ਨਾਲ ਨੌਵਾਂ ਚਰਿੱਤਰ ਖਤਮ ਹੈ ਜੀ, ਸਭ ਸ਼ੁਭ ਹੈ ਜੀ। ਹੁਣ ਇਹਦੇ 'ਚ ਮੈਨੂੰ ਸਮਝ ਨਹੀਂ ਆਈ ਜੀ ਇਹ ਸਾਰਾ ਕੰਮ ਕੀ ਸੀਗਾ ਜੀ। ਬੇਨਤੀ ਹੈ ਜੀ, ਇਹਨੂੰ ਚੰਗੀ ਤਰ੍ਹਾਂ ਵਿਚਾਰੋ, ਗੁਰਮਤਿ ਦੀ ਕਸਵੱਟੀ ਤੇ ਲਾ ਕੇ ਦੇਖੋ, ਸਹੀ ਔਰ ਗਲਤ ਦੀ ਪਹਿਚਾਣ ਤੁਸੀਂ ਆਪ ਕਰ ਲਓਗੇ। ਇਸ ਤਰੀਕੇ ਦੀਆਂ ਤਰ੍ਹਾਂ ਦੀਆਂ ਆਪਣੀਆਂ ਪੁਸਤਕਾਂ ਪੜ੍ਹੋ ਜੀ, ਬਹੁਤ ਵਧੀਆ ਪੁਸਤਕ ਹੈ, ਸਿੱਖ ਵੀ ਨਿਕਲਿਆ ਗਿਆ। ਤੇ ਆਪਣੇ ਧਰਮ ਗ੍ਰੰਥਾਂ ਨੂੰ ਵੀ ਵਾਚੋ ਜੀ।
ਤਾਂ ਜੋ ਸਾਨੂੰ ਸਹੀ ਤੇ ਗਲਤ ਦੀ ਪਹਿਚਾਣ ਆ ਸਕੇ। ਮੇਰੇ ਵੱਲੋਂ ਜਾਣੇ ਅਣਜਾਣੇ ਵਿੱਚ ਕੋਈ ਗਲਤ ਲਫ਼ਜ਼ ਕਿਹਾ ਗਿਆ ਹੋਵੇ, ਉਹਦੇ ਲਈ ਮਾਫੀ ਮੰਗਦਾ ਜੀ। ਵਿਚਾਰਿਓ ਜ਼ਰੂਰ ਜੀ। ਇਹ ਮੈਂ ਜੋ ਗੱਲਾਂ ਕਹੀਆਂ ਨੇ, ਇਹਦੇ ਸਕਰੀਨਸ਼ਾਟ ਮੈਂ ਤੁਹਾਨੂੰ ਪਾ ਦਾਂਗਾ ਜੀ। ਤੇ ਇਹ ਸੋਚਿਓ ਕਿ ਸਾਡੇ ਕੁਝ ਵੀਰ ਜਿਨ੍ਹਾਂ ਨੇ ਇਹ ਗ੍ਰੰਥ ਪੜ੍ਹਨਾ ਤੇ ਬਹੁਤ ਦੂਰ ਦੀ ਗੱਲ ਹੈ, ਵੇਖਿਆ ਵੀ ਨਹੀਂ, ਤੇ ਉਹ ਇਹਨੂੰ ਗੁਰੂ ਕਿਰਤ ਮੰਨ ਰਹੇ ਨੇ ਕਿ ਇਹ ਸਭ ਕੁਝ ਗੁਰੂ ਗੋਬਿੰਦ ਸਿੰਘ ਜੀ ਆਪਣੀ ਹੱਥੀਂ ਲਿਖ ਕੇ ਗਏ ਨੇ, ਉਹਨਾਂ ਦੇ ਦਿਮਾਗ ਦੇ ਵਿੱਚੋਂ ਇਹ ਲਫ਼ਜ਼ ਨਿਕਲੇ ਨੇ।